ਆ ਤੁਸੀਂ ਮਾਡਲਿੰਗ ਕਰਦੇ ਹੋ, ਸੁਪਨਾ ਸੀ ਕਿ ਅਚਾਨਕ ਹੀ ਚੇਂਜ ਹੋਏ ਤੁਸੀਂ ਤੇ ਮਾਡਲਿੰਗ ਵੱਲ ਆ ਗਏ?
ਮੈਂ ਤਾਂ ਹਾਲੇ ਵੀ ਚੂੰਢੀ ਵੱਢ ਕੇ ਆਪਣੇ ਆਪ ਨੂੰ ਪੁੱਛਦਾ ਵੀ ਇਹ ਹੋ ਕੀ ਗਿਆ, ਮੈਨੂੰ ਨਹੀਂ ਸਮਝ ਆ ਰਹੀ ਕੀ ਹੋਇਆ। ਸੁਬਾਹ ਉੱਠ ਕੇ ਮਤਲਬ ਰੱਬ ਦਾ ਸ਼ੁਕਰਾਨਾ ਜ਼ਰੂਰ ਕਰੀਦਾ। ਮੈਨੂੰ ਨਹੀਂ ਪਤਾ ਹੋਇਆ ਕਿ ਇਹ ਕੀ ਹੋਇਆ, ਕਦ ਹੋਇਆ, ਰੱਬ ਨੇ ਆਪਣੇ ਆਪ ਹੀ ਦਰਵਾਜ਼ੇ ਖੋਲ੍ਹਦੇ ਗਏ। ਮੈंने ਹਾਂ, ਜਦੋਂ ਵਰਕਆਊਟ ਵਗੈਰਾ ਕਰਕੇ ਇੱਕ ਗਲੋ ਆਇਆ ਸੀ ਫੇਸ 'ਤੇ ਬੰਦੇ ਨੇ, ਮੈਂ ਫੋਟੋਆਂ ਪਾਈਆਂ, ਜਿਵੇਂ ਦੱਸਿਆ ਟਵਿੱਟਰ 'ਤੇ ਪਾਈ ਫਿਲਮ ਫਿਲਮ ਦੀ। ਉਸ ਤੋਂ ਬਾਅਦ ਲੱਗਿਆ ਵੀ ਚਲੋ ਠੀਕ ਹੈ, ਐਡ ਸ਼ੂਟ ਕਰ ਲਾਂਗੇ ਕਰ ਲਾਂਗੇ ਬਟ ਆ ਫੈਸ਼ਨ ਸ਼ੋਅ ਆਏ ਜਿਹੜੇ, ਇੰਨੀ ਕਾਮਯਾਬੀ ਮਿਲੀ, ਸੋਸ਼ਲ ਮੀਡੀਆ 'ਤੇ ਇੰਨਾ ਪ੍ਰਚਾਰ ਹੋ ਗਿਆ ਮੇਰਾ, ਉਹ ਮੈਂ ਮੇਰੇ ਸਮਝ ਤੋਂ ਬਾਹਰ ਹੈ ਹਾਲੇ ਵੀ। ਹਾਲੇ ਵੀ ਮੈਂ ਕਈ ਵਾਰ ਚੂੰਢੀ ਵੱਢਦਾ ਹੁੰਦਾ ਵੀ ਭਾਈ ਹੋ ਕੀ ਰਿਹਾ ਤੇਰੇ ਨਾਲ ਜ਼ਿੰਦਗੀ 'ਚ। ਰੱਬ ਦਾ ਸ਼ੁਕਰੀਆ ਨਾਲ ਮਾਂ ਦੀ ਬਲੈਸਿੰਗਸ। ਮੈਂ ਇੱਕ ਦੋ ਦਿਨ ਪਹਿਲਾਂ ਵੀ ਕਿਤੇ ਇੰਟਰਵਿਊ 'ਤੇ ਮੈਨੂੰ ਜਰਨਲਿਸਟ ਸੀਗੇ, ਉਹਨਾਂ ਨੇ ਕਿਹਾ ਕਿ ਆਪਣਾ ਕਿਸੇ ਨੇ ਐਸਟ੍ਰੋਲੋਜਰ ਹੈ, ਉਹ ਕਹਿੰਦੇ ਆ ਵੀ ਜੇ ਤੁਸੀਂ ਮਾਂ ਦੇ ਪੈਰ ਛੂਹ ਕੇ ਨਿਕਲੋਗੇ ਘਰੋਂ ਤਾਂ ਹਮੇਸ਼ਾ ਤੁਹਾਡੀ ਬਲੈਸਿੰਗ ਰਹਿਣਗੀਆਂ। ਮੈਂ ਉਹੀ ਬੰਦਾ, ਮਾਂ ਮੇਰੇ ਲਈ ਇੱਕ ਤਰ੍ਹਾਂ ਨਾਲ ਰੱਬ ਹੈ ਅਤੇ ਮਾਂ ਦੀਆਂ ਜਿਹੜੀਆਂ ਦੁਆਵਾਂ ਤੁਹਾਡੇ ਬਹੁਤ ਕੰਮ ਆਉਂਦੀਆਂ। ਸਾਰਿਆਂ ਨੂੰ ਇੱਕ ਸੰਦੇਹਾ ਦੇਣਾ ਚਾਹੁੰਦਾ ਕਿ ਨੋ ਜਿੰਨਾ ਤੁਸੀਂ ਪਿਆਰ ਮਾਂ ਨੂੰ ਕਰੋਗੇ, ਉਨਾ ਹੀ ਤੁਹਾਨੂੰ ਰੱਬ ਦਊਗਾ।